ਫੜੀ ਮੇਰੇ ਵੱਲੋਂ ਇਹ ਵੀ ਗੱਬਣ ਹੀ ਆ। ਉਹ ਵੈੜ ਤੇਰੀ ਚੈੱਕ ਕੀਤੀ ਆ ਬਾਈ ਜੀ, ਗਲਵਜ਼ ਤਾਂ ਲਿਬੜਿਆ। ਉਹ ਵੈੜ ਦਿਖਾ ਦੇ ਬਾਈਆਂ ਨੂੰ, ਠੇਕੇ ਵਾਲੀ ਜਿਹੜੀ ਚੈੱਕ ਕੀਤੀ ਆ
ਇਹ ਤਾਂ ਲਾਜ਼ਮੀ।
ਹਾਂਜੀ।
ਆਪਾਂ, ਇਹ ਵੀ ਗੱਬਣ ਹੀ ਆ। ਕਿੰਨਾ ਟਾਈਮ ਹੋ ਗਿਆ?
ਇਹ ਤਾਂ ਹੋ ਗਈ।
ਇਹ ਵੀ ਉਹਦੇ ਬਰਾਬਰ ਜਿਹੀ ਆ, ਉਹਦੇ ਬਰਾਬਰ ਹੀ ਆ।
ਇਹਨੂੰ ਤਿੰਨ ਮਹੀਨੇ ਹੋ ਗਏ ਆ। ਹਾਂ, ਬਰਾਬਰ।
ਖਿੱਚੀ ਇੱਧਰ ਨੂੰ। ਇਹਦੇ ਟੀਕਾ ਵੀ ਚੰਗਾ ਲਾਇਆ ਨਾ।
ਹਾਂ।
ਖਿੱਚ ਇੱਧਰ ਨੂੰ। ਉਹਦੇ ਪੈਸੇ ਤਾਂ ਨਹੀਂ ਨਾ ਲਏ ਤੇਰੇ ਤੋਂ? ਤੈਨੂੰ ਕਹੀ ਬਾਅਦ ਚ ਲੈਣੇ ਆ। ਖਿੱਚੀ ਇੱਧਰ ਨੂੰ, ਖਿੱਚ ਮਾਰੀ।
ਭੈਣ ਚੋ ਤਾਰਾਂ ਦੋਨੇ ਕਰੀ ਜਾਂਦੀਆਂ ਨੇ।
Incoming voice call from plus nine one nine four one seven zero zero five six two nine.
ਤਾਰਾਂ ਦਾ ਜੱਤੇ ਕਰੀ ਜਾਂਦੀਆਂ ਹੁੰਦਾ ਯਾਰ, ਗੱਬਣ ਵੀ ਕਰੀ ਜਾਂਦੀਆਂ ਤਾਰਾਂ। ਤਾਰਾਂ ਤੂਰਾਂ ਵਾਲਾ ਕੋਈ ਚੱਕਰ ਨਹੀਂ।
Incoming voice call from plus nine one nine four one seven zero zero five six two nine.
ਉਹਦਾ ਗੱਭਣ।
Incoming voice call from plus nine one nine four one seven zero zero five six two nine.
ਲੈ ਬਈ, ਦੋਵਾਂ ਦੀਆਂ ਵਧਾਈਆਂ ਹੋ ਗਈਆਂ, party ਹੋ ਗਈ ਹੈ ਨਾ। ਬਰਾਬਰ ਜਿਹੀ ਆ।
ਆਹੋ, ਅੱਠਾਂ ਦਿਨਾਂ ਦਾ ਫਰਕ ਹੈ।
ਹਾਂ, ਬਰਾਬਰ ਹੀ ਆ ਬਾਈ ਜਮਾ।
ਉਹ ਵੀ ਨਿੱਕਾ ਸਿੰਘ ਜੀ ਚੈੱਕ ਕਰਤੀ ਠੇਕੇ ਵਾਲੀ ਆਪਣੀ, ਉਵੇਂ
Incoming voice call from
ਚੱਲ,
ਵੀਡੀਓ ਬਣਾਉਣ ਤੋਂ ਪਹਿਲਾਂ।
plus nine one nine four one seven
ਉਹ ਵੀਡੀਓ ਪਾਓ ਹੁਣ ਫਿਰ ਉਹਦੀ।
ਹਾਂ।